ਸਤਿ ਸ੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ ਗਿੱਲ ਅਤੇ ਤੁਸੀਂ ਜੁੜ ਚੁੱਕੇ ਹੋ News 311 ਦੇ ਨਾਲ। ਅੱਜ ਸੰਤ ਬਾਬਾ ਗੁਰਮੀਤ ਸਿੰਘ ਜੀ ਤਲੋਕੇ ਵਾਲਾ ਦੀ ਅਗਵਾਈ ਵਿੱਚ ਗੁਰਦੁਆਰਾ ਨਿਰਮਲ ਸਰ ਸਾਹਿਬ ਵਿਖੇ ਇੱਕ ਇਲਾਕੇ ਦੀ ਸਿੱਖ ਸੰਗਤਾਂ ਦੀ ਬੈਠਕ ਬੁਲਾਈ ਗਈ, ਜਿਸ ਵਿੱਚ ਸਰਸੇ ਦੀਆਂ 9 ਸੀਟਾਂ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 19 ਜਨਵਰੀ ਨੂੰ ਚੁਣਾਵ ਹੋਣੇ ਆ, ਉਹਨਾਂ ਦੇ ਵਿੱਚ 4 ਕੈਂਡੀਡੇਟਾਂ ਦੇ ਐਲਾਨ ਕਰ ਦਿੱਤੇ ਗਏ ਨੇ, ਜਿਸ ਵਿੱਚ ਰੋੜੀ ਤੋਂ ਸੰਤ ਬਾਬਾ ਗੁਰਮੀਤ ਸਿੰਘ ਜੀ, ਭਾਈ ਬਿੰਦਰ ਸਿੰਘ ਜੀ ਕਾਲਾਂਵਾਲੀ ਤੋਂ, ਡੱਬਵਾਲੀ ਤੋਂ ਕੁਲਦੀਪ ਸਿੰਘ ਜੀ ਅਤੇ ਰਾਗੀ ਅੰਮ੍ਰਿਤਪਾਲ ਸਿੰਘ ਜੀ ਵੱਡਾਗੁੜਾ ਤੋਂ ਚੁਣਾਵ ਮੈਦਾਨ ਵਿੱਚ ਉਤਾਰ ਦਿੱਤੇ ਗਏ ਹਨ। ਬਾਕੀ ਰਹਿੰਦੀਆਂ 5 ਸੀਟਾਂ ਤੇ 23 ਤਰੀਕ ਨੂੰ ਉਹਨਾਂ ਕੈਂਡੀਡੇਟਾਂ ਦਾ ਵੀ ਐਲਾਨ ਕੀਤਾ ਜਾਊਗਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਪਹਿਲਾ ਇਲੈਕਸ਼ਨ ਹੋਣ ਜਾ ਰਿਹਾ ਹੈ, ਉਸ ਬਾਰੇ ਵਿਚਾਰਾਂ ਕਰਨੀਆਂ। ਸੰਗਤਾਂ ਨੇ ਆਪੋ ਆਪਣੇ ਕੀਮਤੀ ਸੁਝਾਅ ਦੇਣੇ ਵੀ ਇਹ ਇਲੈਕਸ਼ਨ ਆਪਾਂ ਕਿਸ ਤਰ੍ਹਾਂ ਲੜਨਾ ਹੈ, ਐਸੇ ਕੈਂਡੀਡੇਟ ਹੋਣ ਤੇ ਨਹੀਂ ਤਾਂ ਆਪਾਂ ਬਾਅਦ ਦੇ ਵਿੱਚ ਕਰਦੇ ਰਹਿੰਦੇ ਹਾਂ ਵੀ ਜੀ ਉਹ ਕਾਰਾ। 21 ਤਰੀਕ ਹੋ ਚੁੱਕੀ ਹੈ, 28 ਤਰੀਕ ਤੱਕ ਜੋ ਕਾਗਜ਼ ਭਰਨੇ ਨੇ, ਪ੍ਰਕਿਰਿਆ।
ਗੁਰੂ ਘਰ ਵਿੱਚ ਇਕੱਤਰ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਗੁਰਮੀਤ ਸਿੰਘ ਜੀ ਦੀ ਰਹਿਨੁਮਾਈ ਵਿੱਚ ਵੱਡੀ ਤਾਦਾਦ ਦੇ ਵਿੱਚ ਇਕੱਤਰ ਹੋਈ ਗੁਰੂ ਰੂਪ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਮੈਂ ਕੋਈ ਵਿਸ਼ੇਸ਼ ਸੰਦੇਸ਼ ਨਹੀਂ ਦੇਣਾ, ਮੈਂ ਤਾਂ ਆਪਣਾ ਇੱਕ ਦੁੱਖ ਰੋਣ ਆਇਆ ਇਸ ਸਟੇਜ ਦੇ ਉੱਤੋਂ। ਉਹ ਜ਼ਰੂਰੀ ਮੈਂ ਸਮਝਿਆ ਕਿ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਪਹਿਲਾਂ ਸਾਡਾ ਦੇਸ਼ ਵੰਡਿਆ, ਭਾਰਤ ਪਾਕਿਸਤਾਨ ਬਣੇ, ਫਿਰ ਸਾਡੇ ਚੋਂ ਹੀ ਪੰਜਾਬ ਹਰਿਆਣਾ ਬਣੇ, ਤੇ ਫਿਰ ਗੁਰਮੁਖੋ ਸਾਡੀਆਂ ਦੋ ਕਮੇਟੀਆਂ ਬਣੀਆਂ, ਹਰਿਆਣੇ ਦੀ ਅਲੱਗ ਕਮੇਟੀ ਬਣ ਗਈ, ਪੰਜਾਬ ਦੀ ਅਲੱਗ ਰਹੀ। ਸਾਨੂੰ ਹਰਿਆਣੇ ਵਾਲਿਆਂ ਨੂੰ ਖੁਸ਼ੀ ਹੋਈ ਕਿ ਸਾਡੀ ਸਿੱਖਾਂ ਦੀ ਆਵਾਜ਼, ਹਰਿਆਣੇ ਦੀ ਸੰਗਤ ਦੀ ਆਵਾਜ਼ ਹੈ ਜਿਹੜੀ ਉਹ ਪਹੁੰਚੂਗੀ, ਸਟੇਟ ਤੱਕ ਪਹੁੰਚੂਗੀ, ਭਾਰਤ ਤੱਕ ਪਹੁੰਚੂਗੀ।
ਪਰ ਅਫਸੋਸ ਉਦੋਂ ਹੋਇਆ ਕਿ ਕਮੇਟੀ ਤਾਂ ਹੋਂਦ ਦੇ ਵਿੱਚ ਆ ਗਈ। ਬਹੁਤ ਸਾਰੇ ਰਾਜਨੀਤੀਵਾਨਾਂ ਨੇ, ਜਿਹੜੇ ਇੱਥੇ ਵੀ ਹਾਜ਼ਰ ਹੈ, ਬਹੁਤ ਸੰਘਰਸ਼ ਤੋਂ ਬਾਅਦ ਇਹ ਕਮੇਟੀ ਲੈ ਲਈ। ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਕੋਸ਼ਿਸ਼ ਕੀਤੀ, ਹੋਂਦ ਦੇ ਵਿੱਚ ਕਮੇਟੀ ਆ ਗਈ। ਪਰ ਵੱਡਾ ਅਫਸੋਸ ਉਦੋਂ ਹੋਇਆ ਵੀ ਕਮੇਟੀ ਦੇ ਹੋਂਦ ਦੇ ਵਿੱਚ ਆਉਣ ਦੇ ਨਾਲ ਜਿਹੜੀ ਮੌਜੂਦਾ ਸਰਕਾਰ ਹੈ, ਉਹਨੇ ਬਹੁਤ ਹੀ ਵੱਡੀ ਨੀਰਸਤਾ ਦਿਖਾਈ। ਅੱਜ ਐਲਾਨ ਹੋ ਚੁੱਕਿਆ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ, ਪਰ ਸਾਡੀਆਂ ਜਿਹੜੀਆਂ ਵੋਟਾਂ ਸੀਗੀਆਂ, ਉਹ ਜਿਸ ਤਰ੍ਹਾਂ ਬਣਨੀਆਂ ਚਾਹੀਦੀਆਂ ਸੀ, ਉਹ ਨਹੀਂ ਬਣਾਈਆਂ ਗਈਆਂ। ਅਫਸਰਸ਼ਾਹੀ ਨੇ ਪੂਰੀ ਨੀਰਸਤਾ ਦਿਖਾਈ, ਮੁਲਾਜ਼ਮਾਂ ਨੇ ਪੂਰੀ ਨੀਰਸਤਾ ਦਿਖਾਈ। ਅੱਜ ਵੀ ਲੋਕ ਫਾਰਮ ਚੱਕੀ ਫਿਰਦੇ ਆ, ਸਾਨੂੰ ਫੋਨ ਕਰਦੇ ਆ ਜੀ ਸਾਡੀਆਂ ਵੋਟਾਂ ਬਣ ਨਹੀਂ ਰਹੀਆਂ। ਕਿਉਂ ਨਹੀਂ ਬਣ ਰਹੀਆਂ? ਉਹਦਾ ਵੱਡਾ ਕਾਰਨ ਹੈਗਾ ਕਿ ਸਰਕਾਰ ਦੀ ਬਹੁਤ ਵੱਡੀ ਬੇਰੁਖੀ ਹੈ। ਅਸੀਂ ਪਹਿਲਾਂ ਹੀ ਅਕਸਰੀਅਤ 'ਚ ਆ, ਪਹਿਲਾਂ ਹੀ ਥੋੜ੍ਹੇ ਆ ਤੇ ਉੱਤੋਂ ਸਾਡੀਆਂ ਵੋਟਾਂ ਨਹੀਂ ਬਣ ਰਹੀਆਂ, ਤਾਂ ਸਾਡੀ ਸੰਖਿਆ ਜਿਹੜੀ ਹਰਿਆਣਾ ਦੇ ਵਿੱਚ ਹੋਰ ਘੱਟ ਦਿਖਾਈ ਜਾਵੇਗੀ। ਤੇ ਤੁਹਾਨੂੰ ਪਤਾ ਹੈ ਵੀ ਸੰਖਿਆ ਗਿਣੀ ਜਾਂਦੀ ਹੈ, ਕੌਮਾਂ ਦੀ ਸੰਖਿਆ ਗਿਣੀ ਜਾਂਦੀ ਹੈ, ਤਾਂ ਸਾਡੀਆਂ ਜਿੰਨੀਆਂ ਵੋਟਾਂ ਬਣੀਆਂ, ਉਹ ਤਾਂ ਹਰਿਆਣਾ ਸਰਕਾਰ ਦਿਖਾਊ ਜੀ, ਇੰਨੇ ਕੁ ਇੱਥੇ ਸਿੱਖਾਂ ਦੀ ਅਕਸਰੀਅਤ ਹੈ, ਇੰਨੀਆਂ ਕੁ ਵੋਟਾਂ ਨੇ। ਸੋ ਮੈਂ ਤਾਂ ਬੇਨਤੀ ਕਰਦਾ, ਅਸੀਂ ਪਹਿਲਾਂ ਵੀ ਮੈਂ ਤਾਂ ਅਖਬਾਰਾਂ ਰਾਹੀਂ, ਮੀਡੀਆ ਰਾਹੀਂ ਇਹੀ ਬੇਨਤੀ ਕੀਤੀ ਸੀ ਕਿ ਵੱਧ ਤੋਂ ਵੱਧ ਵੋਟਾਂ ਬਣਾਓ। ਪਰ ਅਫਸੋਸ ਇਸ ਗੱਲ ਦਾ ਵੀ ਜਿਹੜੇ ਸਾਡੇ ਆਗੂ ਸੀ, ਉਹਨਾਂ ਤੱਕ ਵੀ ਇਹ ਗੱਲ ਪਹੁੰਚੀ, ਬਾਜਾਂ ਮਾਰੀਆਂ, ਬੁਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਹੀਂ ਸੁਣੀ, ਸਾਡੀ ਗੱਲ ਨਹੀਂ ਸੁਣੀ ਗਈ, ਵੋਟਾਂ ਨਹੀਂ ਬਣਾਈਆਂ ਗਈਆਂ, ਵੋਟਾਂ ਹਾਲੇ ਤੱਕ ਨਹੀਂ ਬਣੀਆਂ। ਮੈਂ ਇੱਥੇ ਜਿਹੜੇ ਸਾਰੇ ਵਿਦਵਾਨ ਬੈਠੇ ਆ ਸਿੱਖ ਪੰਥ ਦੇ, ਉਹਨਾਂ ਨੂੰ ਬੇਨਤੀ ਕਰਦਾ ਕਿ ਸਰਕਾਰਾਂ ਤੱਕ ਪਹੁੰਚ ਕਰੋ ਤੇ ਜਿਹੜੇ ਸਾਡੇ ਸਿੱਖਾਂ ਦੀਆਂ ਵੋਟਾਂ ਰਹਿ ਗਈਆਂ, ਜਿਨ੍ਹਾਂ ਦੇ ਵਿੱਚ ਜਜ਼ਬਾ ਹੈ ਇਹਨਾਂ ਕਮੇਟੀ ਦੀਆਂ ਵੋਟਾਂ ਪਾਉਣ ਦਾ, ਤੇ ਉਹ ਵਿਚਾਰੇ ਹਾਲੇ ਮਿੱਤਰੋ ਰੋਂਦੇ ਆ, ਹਾਲੇ ਤਰਸਦੇ ਆ ਕਿ ਸਾਡੀ ਤਾਂ ਜੀ ਵੋਟ ਬਣੀ ਨਹੀਂ, ਅਸੀਂ ਪਾਵਾਂਗੇ ਕਿਵੇਂ? ਇਸ ਦੇ ਉੱਤੇ ਵੀ ਸੰਗਤ, ਮਹਾਂਪੁਰਸ਼ ਜਿਹੜੇ ਹੈਗੇ ਵਿਚਾਰ ਕਰਨ, ਜਿਹੜੇ ਕੈਂਡੀਡੇਟ ਕਹਿੰਦੇ ਆ ਵੀ ਮੈਂ ਇਲੈਕਸ਼ਨ ਲੜਨਾ, ਉਹਨਾਂ ਨੂੰ ਮੁੱਖ ਤੌਰ ਤੇ ਵਿਚਾਰ ਕਰਨੀ ਚਾਹੀਦੀ ਹੈ। ਆਹੀ ਮੇਰਾ ਦੁੱਖ ਸੀ, ਮੈਂ ਤੁਹਾਡੇ ਅੱਗੇ ਰੋ ਗਿਆ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਬਾਣੀ ਨੂੰ ਵਿਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਇੱਕ ਇੱਕ ਵੋਟ ਗੁਰੂ ਘਰ ਦੇ ਨੂੰ ਪੈਣੀ ਚਾਹੀਦੀ। ਇੱਥੇ ਹੋਰ ਨਾ ਵੋਟ ਨਿਕਲੇ ਕਿਸੇ ਦੀ। ਇਹ ਤੁਸੀਂ ਪ੍ਰਣ ਕਰਕੇ ਜਾਓ, ਗੱਲਾਂ ਆ ਜਾਂਦੀਆਂ ਕਈ ਵਾਰੀ। ਤੇ ਪਰ ਇੱਥੇ ਇੱਕ ਆਪਾਂ ਮਿਸਾਲ ਕਾਇਮ ਕਰਨੀ ਹੈ ਵੀ ਜਿਵੇਂ ਪਹਿਲਾਂ ਇਲੈਕਸ਼ਨ ਹੋਏ ਸੀ ਨਾ, ਉਸੇ ਤਰ੍ਹਾਂ ਕਿਸੇ ਦਾ ਪੋਲਿੰਗ ਹੋਰ ਲੱਗਣਾ ਹੀ ਨਹੀਂ ਚਾਹੀਦਾ।
ਤੇ ਫੇਰ ਹੀ ਮੇਰਾ ਮਾਨ ਸਨਮਾਨ ਬਾਹਰ ਵਧਣਾ ਹੈ। ਗੁਰਦੁਆਰਾ ਦੁੱਖ ਨਿਵਾਰਨ ਕਾਲਾਂ ਵਾਲੀ ਦੇ ਪ੍ਰਧਾਨ ਵੀ ਹੈ। ਤੇ ਮੈਂ ਸਾਰਿਆਂ ਤੋਂ, ਜਿਵੇਂ ਤੁਸੀਂ ਮੈਨੂੰ ਪਾਵਰ ਦਿੱਤੀ ਨਾ, ਇੰਨੀ ਕੁ ਹੁਣ ਮੈਨੂੰ ਵੀ ਪਾਵਰ ਦੇ ਦਿਓ ਹੋਰ। ਤੇ ਬਾਬਾ ਜੀ, ਤੁਸੀਂ ਇੱਕ ਦੋ ਨਾਂ ਤਾਂ ਅਨਾਉਂਸ ਕਰ ਹੀ ਦਿਓ।
ਕਰ ਦਿਓ, ਕਰ ਦਿਓ ਮਹਾਰਾਜ।
ਭਾਈ ਬਲਵਿੰਦਰ ਸਿੰਘ ਜੀ, ਗੁਰੂ ਨੂੰ ਹਾਜ਼ਰ ਨਾਜ਼ਰ ਕੇ ਸਮਝ ਕੇ ਕਹੋ ਵੀ ਅਸੀਂ ਬਾਬਾ ਜੀ ਤੋਂ ਸਿਧਾਂਤਾਂ ਤੋਂ ਪਾਸੇ ਨਹੀਂ ਹੋਵਾਂਗੇ, ਭਾਵੇਂ ਇਧਰਲਾ ਪਾਸਾ ਇੱਧਰ ਉਲਟ ਹੋ ਜੇ।
ਬੋਲੇ ਸੋ ਨਿਹਾਲ।
ਜੀ ਕੀ ਫਤਿਹ। ਗੁਰੂ ਸਾਹਿਬ ਦੀ ਅਪਾਰ ਕਿਰਪਾ, ਸੰਗਤਾਂ ਸਹਿਯੋਗ ਕਰ ਰਹੀਆਂ ਨੇ, ਪਰ ਮੈਂ ਹਲੇ ਵੀ ਇਹ ਕਹਿਣਾ ਵੀ ਮੇਰੇ ਨਗਰ ਇੱਥੇ ਸਾਰੀ ਸੰਗਤ ਹਾਜ਼ਰ ਹੈ, ਉਹਨਾਂ ਦਾ ਵੀ ਵਿਚਾਰ ਲਿਆ ਜਾਵੇ। ਸਾਰਾ ਹਲਕਾ ਇੱਥੇ ਹਾਜ਼ਰ ਹੈ ਮੇਰਾ, ਉਹਨਾਂ ਦਾ ਵੀ ਵਿਚਾਰ ਲਿਆ ਜਾਵੇ, ਪਰ ਜੋ ਸੰਗਤ ਦਾ ਹੁਕਮ ਹੋਊਗਾ ਉਹ ਸਿਰ ਮੱਥੇ ਕਬੂਲਿਆ ਜਾਊਗਾ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ।
ਸੋ ਕਾਲਾਂਵਾਲੀ ਦੀ ਸੰਗਤ, ਸਰਪੰਚ ਭਾਈ ਅਜੈਬ ਸਿੰਘ ਤੇ ਹੋਰ ਸੰਗਤ ਜਿੰਨੀ ਪਹੁੰਚੀ ਹੈ ਸੰਗਤ, ਉਹ ਵੀ ਮੂਹਰੇ ਆਉਣ ਦੀ ਕਿਰਪਾਲਤਾ ਕਰੇ, ਉਹਨਾਂ ਦਾ ਹਲਕਾ ਕਾਲਾਂਵਾਲੀ ਹੈ। ਸਰਪੰਚ ਸਾਹਿਬ ਜੀ, ਸਮੂਹ ਕਾਲਾਂਵਾਲੀ ਦੀ ਸੰਗਤ, ਹਲਕੇ ਦੀ ਸੰਗਤ, ਤੇ ਅੱਜ ਭਾਈ ਬਿੰਦਰ ਸਿੰਘ ਜੀ ਖੜੇ ਨਾ, ਇਹਨਾਂ ਨੂੰ ਮੈਂ ਪਹਿਲਾਂ ਬੇਨਤੀ ਕਰੀ ਹੈ ਵੀ ਭਾਈ ਜਿਹੜੀ ਗੱਲੋਂ ਅਸੀਂ ਡਰਦੇ ਉਹ ਗੱਲ ਮੂਹਰੇ ਨਾ ਆ ਜੇ, ਤੇ ਉਹਨਾਂ ਬੰਦਿਆਂ ਤੋਂ ਦੂਰ ਰਹਿਣਾ ਹੈ, ਉਹਨਾਂ ਨੂੰ ਸਪੋਰਟ ਨਹੀਂ ਕਰਨੀ। ਤੇ ਤੈਨੂੰ ਅਸੀਂ ਮਾਣ ਨਾਲ ਕਹਿੰਦੇ ਆ, ਦਿਨ ਰਾਤ ਇੱਕ ਕਰਕੇ ਸਾਰਾ ਇਲਾਕਾ ਤੇਰੇ ਨਾਲ ਚੱਲੂਗਾ ਤੇ ਵਿਰੋਧੀਆਂ ਦੀਆਂ ਜ਼ਮਾਨਤਾਂ ਜ਼ਬਤ ਕਰਾਵਾਂਗੇ। ਸਰਪੰਚ ਸਾਹਿਬ, ਮਾੜਾ ਤੁਸੀਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਇਲਾਕੇ ਦੇ ਸਾਹਮਣੇ ਬਾਬਾ ਜੀ ਨੇ ਆਪਣੀ ਖੁਸ਼ੀ ਨਾਲ ਸਾਡੀ ਸੰਗਤ ਦੀ ਰਾਏ ਤੋਂ ਬਗੈਰ ਵੀ ਜਿਹੜਾ ਫੈਸਲਾ ਕੀਤਾ ਹੈ, ਜਦੋਂ ਸਾਰੇ ਇਲਾਕੇ ਨੂੰ ਮਨਜ਼ੂਰ ਹੈ, ਸਾਨੂੰ ਵੀ ਮਨਜ਼ੂਰ ਹੈ। ਨਗਰ ਦਾ ਸਾਰਾ ਹੈ ਹੀ ਹੈ, ਅੱਜ ਸਾਰਾ ਇਲਾਕਾ ਭਾਈ ਖਾਲਸੇ ਨੂੰ ਸਾਰਿਆਂ ਨੇ ਮਦਦ ਕਰਨੀ ਹੈ ਤੇ ਇਹਨੂੰ ਜਿਤਾ ਕੇ ਭੇਜਣਾ ਹੈ। ਅੱਜ ਜਿਹੜਾ ਆਪਾਂ ਦੇਖ ਰਹੇ ਹਾਂ ਸਾਰਾ ਨਗਰ ਭਾਈ ਬਿੰਦਰ ਦਾ, ਇਹ ਛੋਟੀ ਉਮਰ ਹੈ, ਇੰਨਾ ਇਹਦੇ ਸਿੱਖੀ ਦੇ ਵਿੱਚ ਇਹਦੇ ਜਜ਼ਬੇ ਨੇ, ਮੈਂ ਸਤਿਕਾਰ ਮਿਲਣਾ ਕੋਈ ਚੌੜ ਨਹੀਂ ਹੈ। ਵੀਰੋ, ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਨੂੰ ਫੇਰ ਦੁਬਾਰਾ ਬੇਨਤੀ ਕਰਦਾ, ਭਾਈ ਬਿੰਦਰ ਸਿੰਘ ਦੇ ਵਿੱਚ ਕਦੇ ਵੀ ਕੋਈ ਕਮੀ ਆਈ, ਸਭ ਤੋਂ ਪਹਿਲਾਂ ਪਿੰਡ ਦੀ ਸੰਗਤ ਨੂੰ ਫੋਨ ਕਰਿਓ। ਸਾਰੇ ਜਿੰਨੇ ਪਿੰਡਾਂ ਦੇ ਵਿੱਚ ਵੋਟਾਂ ਹੋਣਗੀਆਂ, ਜਿੱਤ ਕੇ ਜਾਊਗਾ। ਸਾਰੇ ਪਿੰਡਾਂ ਦਾ ਓਨਾ ਹੀ ਮਾਨ ਸਨਮਾਨ ਹੋਊਗਾ ਜਿੰਨਾ ਕਾਲਿਆਂ ਵਾਲੇ ਪਿੰਡ ਦਾ ਹੋਊਗਾ। ਅਸੀਂ ਸਾਡੇ ਨਾਲੋਂ ਤੁਹਾਡਾ ਵੱਧ ਮਾਨ ਕਰਾਂਗੇ, ਜਿਹੜੇ ਵੋਟਾਂ ਪਾ ਕੇ ਜਿਤਾਓਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੀ ਸੰਗਤ ਤੋਂ ਜੇ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੇਰਾ ਖੁੱਲ੍ਹਾ ਕਰੋ ਜੀ ਮਾੜਾ ਜਿਹਾ। ਮਾੜਾ ਘੇਰਾ ਖੁੱਲ੍ਹਾ ਕਰੋ ਜੀ।
ਹਲੇ ਆਪਾਂ ਦੋ ਕੈਂਡੀਡੇਟਾਂ ਦੇ ਨਾਂ ਹੋਰ ਅਨਾਉਂਸ ਕਰਨੇ ਆ। ਇਹ ਗੁਰੂ ਮਹਾਰਾਜ ਆਪ ਕਰਵਾ ਰਿਹਾ ਹੈ, ਕੋਈ ਕਿਸੇ ਨੇ ਮਥੀ ਨਹੀਂ ਕਰਦਾ ਵੀ ਜਿਸ ਤਰ੍ਹਾਂ ਤੁਹਾਡੀ ਵੋਟ ਸਰਸੇ 'ਚ ਹੈ ਤੇ ਸਾਰੀ ਸੰਗਤ ਵੱਲੋਂ ਤੁਹਾਨੂੰ ਬੇਨਤੀ ਹੈ ਵੀ ਰਾਗੀ ਭਾਈ ਅੰਮ੍ਰਿਤਪਾਲ ਸਿੰਘ ਦਾ ਤੁਸੀਂ ਸਾਥ ਦੇਣਾ ਹੈ। ਸੋ ਭਾਈ ਔਢਾਂ ਦੀ ਸੰਗਤ ਜਾਂ ਵੱਡਾ ਗੁੱਡੇ ਦੇ ਹਲਕੇ ਦੀ ਸੰਗਤ ਇੱਥੇ ਮੋਹਰੇ ਆਉਣ ਦੀ ਕਿਰਪਾਲਤਾ ਕਰਨ ਤੇ ਸਾਡਾ ਬਹੁਤ ਹੀ ਵਧੀਆ ਕੈਂਡੀਡੇਟ, ਅਸੀਂ ਇਕੱਠੇ ਜਾਇਆ ਕਰਾਂਗੇ ਮੀਟਿੰਗਾਂ ਤੇ, ਸਾਰੇ ਖੜਨ ਵਾਲੇ ਐ। ਮੈਨੂੰ ਹੌਸਲਾ ਹੋ ਗਿਆ ਵੀ ਮੇਰੇ ਨਾਲ ਹੁਣ ਇੰਨੇ ਹੋ ਗਏ, ਪਹਿਲਾਂ ਮੈਂ ਇਕੱਲਾ ਸੀ। ਤੇ ਪ੍ਰਿੰਸੀਪਲ ਸਾਹਿਬ ਜਗਸੀਰ ਸਿੰਘ ਜੀ ਜੰਡਾਲਾ, ਸੋਹਣ ਸਿੰਘ ਜੀ, ਸਾਰੇ ਭਾਈ ਤੁਸੀਂ ਆ ਜਾਓ। ਜਗਸੀਰ ਸਿੰਘ, ਲਓ ਜੀ, ਆਓ ਜੀ।
ਆਓ ਪ੍ਰਿੰਸੀਪਲ, ਆਜੋ, ਆਜੋ ਇੱਧਰ।
ਨਹੀਂ, ਇਹ ਤਾਂ ਆਪਣੇ ਤਿੰਨ ਸੀਟਾਂ ਨੇ।
ਹਾਂ, ਤੇਰਾ ਪਿੰਡ ਹੈ।
ਬੋਲੇ ਸੋ ਨਿਹਾਲ।
ਆ ਇੱਧਰ ਦੇਖਿਓ ਜੀ, ਦੇਖਿਓ ਇੱਧਰ।
ਇਹ ਤੁਹਾਡੇ ਨਾਂ ਤੇ ਆ।
ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ। ਭਾਈ ਸਾਡਾ ਸਿੰਘ, ਇਹ ਤਾਂ ਇਸ ਵਾਰ ਪਹਿਲੀ ਵਾਰ ਇਹਦਾ ਮਨ ਸੀ।
ਆ ਖੜੇ ਹੋ ਜੀ, ਖੜੇ ਹੋ।
ਸੰਤ ਬਾਬਾ ਪ੍ਰੇਮ ਸਿੰਘ ਜੀ, ਆਜੋ ਮਹਾਰਾਜ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ। ਸੋ ਸਾਰੀਆਂ ਸੰਗਤਾਂ ਦਾ ਬਹੁਤ